ਇਸ ਕੱਖਿਆ ਨੂੰ ਵੇਖਣ ਵਾਲੇ ਸਾਰੇ ਵਿਦਿਆਰਥੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਸ਼ਾ ਚੱਲਿਆ ਹੋਇਆ ਸੀ ਆਓ ਗੁਰ ਇਤਿਹਾਸ ਜਾਣੀਏ। ਇਹਨਾਂ ਦੇ ਵਿੱਚ ਪਹਿਲੀ ਪਾਤਸ਼ਾਹੀ ਬਾਰੇ ਮੈਂ ਤੁਹਾਨੂੰ ਸਾਰਿਆਂ ਨੂੰ ਦੱਸ ਚੁੱਕਿਆ ਸੀ। ਇਹ ਦੂਜੀ ਪਾਤਸ਼ਾਹੀ ਦੀ ਇਹ ਦੂਜੀ ਕਲਾਸ ਹੈ। ਇਹਦਾ ਵਿਵਾਹ, ਇਹਦੇ ਦੂਜੀ ਪਾਤਸ਼ਾਹੀ ਦਾ ਵਿਵਾਹ ਕਿੱਥੋਂ ਹੋਇਆ ਸੀ ਸ੍ਰੀ ਗੁਰੂ ਅੰਗਦ ਦੇਵ ਜੀ ਦਾ, ਇਹਨਾਂ ਦੇ ਬਾਰੇ ਪੰਜ ਪ੍ਰਸ਼ਨ ਹੋਰ ਮੈਂ ਅੱਜ ਦੀ ਕੱਖਿਆ ਵਿੱਚ ਦੱਸਾਂਗਾ। ਸੋ ਤੁਸੀਂ ਛੇਤੀ ਵੇਖੋ ਜੀ ਅੱਜ ਦੀ ਸਾਡੀ ਕਲਾਸ, ਦੂਜੀ ਪਾਤਸ਼ਾਹੀ ਸ੍ਰੀ ਗੁਰੂ ਅੰਗਦ ਦੇਵ ਜੀ। ਵੇਖੋ ਜੀ, ਸ੍ਰੀ ਗੁਰੂ ਅੰਗਦ ਦੇਵ ਜੀ ਦਾ ਵਿਵਾਹ ਕਦੋਂ ਹੋਇਆ ਸੀ? ਸ੍ਰੀ ਗੁਰੂ ਅੰਗਦ ਦੇਵ ਜੀ ਦਾ ਵਿਵਾਹ ਕਦੋਂ ਹੋਇਆ? ਸਨ ਪੰਦਰਾਂ ਸੌ ਉੱਨੀ ਈਸਵੀ ਵਿੱਚ, ਪੰਦਰਾਂ ਸੌ ਉੱਨੀ ਈਸਵੀ ਵਿੱਚ। ਦੂਜਾ ਪ੍ਰਸ਼ਨ ਕਿਹੜਾ ਸੀ? ਸ੍ਰੀ ਗੁਰੂ ਅੰਗਦ ਦੇਵ ਜੀ ਦੀ ਸੁਪਤਨੀ ਦਾ ਨਾਮ ਕੀ ਸੀ? ਸ੍ਰੀ ਗੁਰੂ ਅੰਗਦ ਦੇਵ ਜੀ ਦਾ ਵਿਵਾਹ ਪੰਦਰਾਂ ਸੌ ਉੱਨੀ ਈਸਵੀ ਵਿੱਚ ਹੋਇਆ ਸੀ। ਇਹਨਾਂ ਦੀ ਸੁਪਤਨੀ ਦਾ ਨਾਮ ਕੀ ਸੀ? ਮਾਤਾ ਥੀਵੀ ਜੀ। ਸ੍ਰੀ ਗੁਰੂ ਅੰਗਦ ਦੇਵ ਜੀ ਦੇ ਸੁਪੁੱਤਰਾਂ ਤੇ ਸੁਪੁੱਤਰੀਆਂ ਦੇ ਨਾਮ ਦੱਸੋ, ਉਹਨਾਂ ਦੇ ਕਿਹੜੇ-ਕਿਹੜੇ ਨਾਮ ਹਨ? ਸ੍ਰੀ ਗੁਰੂ ਅੰਗਦ ਦੇਵ ਜੀ ਦੇ ਸੁਪੁੱਤਰ ਤੇ ਪੁੱਤਰੀਆਂ ਦੇ, ਇਹਨਾਂ ਦੇ ਦੋ ਸੁਪੁੱਤਰ ਹਨ। ਪਹਿਲੇ ਦਾ ਨਾਮ, ਪਹਿਲੇ ਕੌਣ ਸੀ? ਸ੍ਰੀ ਦਾਸੂ ਜੀ ਤੇ ਦੂਜੇ ਸ੍ਰੀ ਦਾਤੂ ਜੀ। ਆ ਇਹਨਾਂ ਦੇ ਦੋ ਸੁਪੁੱਤਰ ਹਨ। ਤੋ ਵੇਖੋ ਜੀ, ਇਹਨਾਂ ਦੀ ਸੁਪੁੱਤਰੀਆਂ ਦੇ ਨਾਮ ਕੀ ਸੀ? ਬੀਬੀ ਅਮਰੋ ਜੀ ਤੇ ਬੀਬੀ ਅਨੋਖੀ ਜੀ। ਨੌਵਾਂ ਪ੍ਰਸ਼ਨ ਸਾਡਾ ਕਿਹੜਾ ਸੀ? ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਕਿਹੜੇ ਸਿੱਖ ਤੋਂ ਗੁਰਬਾਣੀ ਸੁਣ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਮਿਲਣ ਦੀ ਤਾਂਘ ਪੈਦਾ ਹੋਈ ਸੀ? ਉਹਨਾਂ ਨੂੰ ਮਿਲਣ ਲਈ ਉਹਨਾਂ ਦਾ ਦਿਲ ਕਿਹਾ ਸੀ। ਉਹਦੇ ਭਾਈ ਜੋਧ ਸਿੰਘ ਜੀ ਪਾਸੋਂ, ਭਾਈ ਜੋਧ ਸਿੰਘ ਪਾਸੋਂ ਗੁਰਬਾਣੀ ਸੁਣ ਕੇ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਗੁਰੂ ਨਾਨਕ ਦੇਵ ਜੀ ਨਾਲ ਮਿਲਣ ਦੀ ਤਾਂਘ ਪੈਦਾ ਹੋਈ ਸੀ। ਵੇਖੋ ਜੀ, ਅੱਜ ਦੀ ਕੱਖਿਆ ਦਾ ਸਾਡਾ ਆਖਰੀ ਪ੍ਰਸ਼ਨ ਕਿਹੜਾ ਸੀ? ਸ੍ਰੀ ਗੁਰੂ ਅੰਗਦ ਦੇਵ ਜੀ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕਿੱਥੇ ਮਿਲੇ ਸੀ? ਉਹਨਾਂ ਦੇ ਨਾਲ ਉਹਨਾਂ ਦੀ ਮੁਲਾਕਾਤ ਕਿੱਥੇ ਹੋਈ? ਕੀ ਕਰਤਾਰਪੁਰ ਸਾਹਿਬ। ਆ ਕਿੱਥੇ ਹੈ? ਪਾਕਿਸਤਾਨ ਵਿੱਚ। ਕਿੱਥੇ ਹੋਈ ਸੀ? ਕਰਤਾਰਪੁਰ ਸਾਹਿਬ, ਪਾਕਿਸਤਾਨ ਵਿੱਚ। ਅੱਜ ਦਾ ਸਾਡਾ ਵਿਸ਼ਾ ਇੱਥੇ ਸਮਾਪਤ ਹੋਇਆ ਸੀ। ਅੱਜ ਦੀ ਕੱਖਿਆ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਦੱਸਣਾ ਜੀ। ਮਿਲਤੇ ਹੈ ਨਵੀਂ ਕਲਾਸ ਵਿੱਚ ਤੇ ਨਵੇਂ ਵਿਸ਼ੇ ਦੇ ਨਾਲ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।